ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਬਚਨ ਕਰਦੇ ਸੀ ਕਿ ਗੁਰਸਿੱਖਾ, ਤੇਰੇ ਢਹਿਣ 'ਚ ਦੇਰੀ ਹੋ ਸਕਦੀ ਹੈ, ਹੋ ਸਕਦਾ ਹੈ ਤੇਰੇ ਅਰਦਾਸ ਕਰਨ 'ਚ ਦੇਰੀ ਹੋ ਜਾਏ, ਪਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਬਖਸ਼ਣ 'ਚ, ਉਹਨਾਂ ਦੇ ਪਰ ਉਪਕਾਰ 'ਚ ਕੋਈ ਦੇਰੀ ਨਹੀਂ ਹੈ। ਸਾਰੇ ਆਖੋ ਸਤਨਾਮ। ਬਚਨ ਕਰਦੇ ਸੀ, ਤੇਰੀ ਅਰਦਾਸ ਕਰਨ 'ਚ ਦੇਰੀ ਹੋ ਸਕਦੀ ਹੈ, ਤੇਰੇ ਢਹਿਣ 'ਚ ਦੇਰੀ ਹੋ ਸਕਦੀ ਹੈ, ਪਰ ਗੁਰੂ ਨਾਨਕ ਦੇ ਬਖਸ਼ਣ 'ਚ ਦੇਰ ਨਹੀਂ। ਪੂਰੀ ਆਯੂ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ, ਕਦੀ ਮਾਇਆ ਨੂੰ ਹੱਥ ਨਹੀਂ ਲਾਇਆ। ਭਾਵ ਗੁਰੂ ਨਾਨਕ ਦੇ ਨਾਲ ਇੱਕ ਮਿੱਕ ਸੀ। ਬਚਨ ਕਰਦੇ ਸੀ, ਕਹਿੰਦੇ ਗੁਰਸਿੱਖਾ, ਕਹਿੰਦੇ ਤੇਰੀ ਮਾਇਆ ਗਈ ਤੇ ਕੁਛ ਨਹੀਂ ਗਿਆ। ਬੰਦੇ ਦੀ ਮਾਇਆ ਚਲੀ ਜਾਵੇ ਤੇ ਬੰਦਾ ਤੜਪ ਉੱਠਦਾ, ਮੇਰੇ ਕੋਲ ਮਾਇਆ ਨਹੀਂ ਹੈ। ਭਾਵ ਮਾਇਆ ਦੀ ਲੋੜ ਵੀ ਹੈ ਸੰਸਾਰ ਦੇ ਵਿੱਚ, ਪਰ ਬਾਬਾ ਜੀ ਦਾ ਬਚਨ ਸੀ, ਕਹਿੰਦੇ ਮਾਇਆ ਗਈ ਤੇ ਕੁਛ ਨਹੀਂ ਵਿਗੜਿਆ। ਕਹਿੰਦੇ ਗੁਰਸਿੱਖਾ, ਤੇਰੀ ਸਿਹਤ ਗਈ ਤੇ ਥੋੜਾ ਥੋੜਾ ਵਿਗੜਿਆ, ਪਰ ਕਹਿੰਦੇ ਤੇਰਾ ਨਿਤਨੇਮ ਵਿਗੜ ਗਿਆ। ਅਗਰ ਅਗਰ ਤੇਰੇ ਨਿਤਨੇਮ ਵਿੱਚ ਵਿਘਨ ਪੈ ਗਿਆ ਗੁਰਸਿੱਖਾ, ਤੇ ਤੇਰਾ ਸਾਰਾ ਕੁਝ ਚਲਾ ਗਿਆ। ਸਾਰੇ ਆਖੋ ਸਤਨਾਮ। ਕਹਿੰਦੇ ਤੇਰੇ ਅੰਮ੍ਰਿਤ ਵੇਲਾ ਗਿਆ ਤੇ ਫਿਰ ਤੇਰੇ ਕੋਲ ਕੁਝ ਨਹੀਂ ਬਚਿਆ। ਕਹਿੰਦੇ ਸਿਹਤ ਗਈ ਤੇ ਕੁਝ ਥੋੜਾ ਥੋੜਾ ਗਿਆ, ਕਿਉਂਕਿ ਸਿਹਤ ਨੇ ਹੀ ਸਾਰੇ ਕੰਮ ਕਰਨੇ ਨੇ, ਸਿਹਤ ਹੈ ਤੇ ਸਭ ਕੁਝ। ਪਰ ਬਾਬਾ ਜੀ ਦਾ ਬਚਨ ਸੀ, ਕਹਿੰਦੇ ਇਸ ਗੁਰਸਿੱਖਾ, ਤੇਰਾ ਨਿਤਨੇਮ ਹੈ, ਅੰਮ੍ਰਿਤ ਵੇਲਾ ਤੇਰੇ ਕੋਲ ਹੈ, ਤੇਰੇ ਸਵਾਸ ਸਵਾਸ ਤੇ ਗੁਰੂ ਦਾ ਨਾਮ ਚੱਲਦਾ, ਵਾਹਿਗੁਰੂ ਸ਼ਬਦ ਚੱਲਦਾ ਹੈ, ਤਾਂ ਹੀ ਤੂੰ ਗੁਰੂ ਨਾਨਕ ਦੇ ਘਰ ਪ੍ਰਵਾਨ ਹੋਏਗਾ। ਸਾਰੇ ਆਖੋ ਸਤਨਾਮ। ਉਹ ਮਹਾਨ ਤਪਸਵੀ ਮਹਾਂਪੁਰਖ ਜੋ ਬਚਨ ਕਰਦੇ ਸੀ, ਮੈਂ ਹੁਣ ਤੱਕ ਗੁਰੂ ਨਾਨਕ ਦਾ ਸਿੱਖ ਨਹੀਂ ਬਣਿਆ, ਉਹਨਾਂ ਦੇ ਪਾਵਨ ਪਵਿੱਤਰ ਅਸਥਾਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਇਹ ਆਨੰਦ ਮਾਣ ਰਹੇ ਹਾਂ। ਬਾਬਾ ਜੀ ਦੀ ਕਮਾਈ ਹੈ, ਬਰਕਤਾਂ ਨੇ, ਅਜੇ ਰੌਣਕਾਂ ਲੱਗੀਆਂ ਪਈਆਂ, ਔਰ ਜਦ ਤੱਕ ਇਹ ਦੁਨੀਆ ਰਹਿਣੀ ਹੈ ਤਦ ਤੱਕ ਇਹ ਰੌਣਕਾਂ ਨੇ ਖਤਮ ਨਹੀਂ ਹੋਣਾ।